I got it. ਦੇਖੇ ਭਾਈ ਉਹ ਕੁੱਟੋੜਾ ਚਲਾ ਉਹ ਕਰ ਭਾਈ ਕਰ ਸਾਰੇ ਥੱਲੇ ਉਤਾਰੋ ਸਾਡੇ ਭਾਈ ਦੇਣੇ ਆ ਮੈਂ ਦੇਣੇ ਆ ਪੈਸੇ ਪੂਰੀ ਲੱਗਦਾ ਬੰਦੇ ਲਾ ਬੰਦੇ ਦੇ ਲੋ ਕਰਦਾ 40 ਲੱਖ ਪੈਸਾ ਕਿੱਥੇ ਵੇਚਿਆ ਮੈਂ ਜੇ ਚਾਹੇ ਉੁੱਠੀ ਕਿੱਥੇ ਵੇਚੀ ਉੱਥੇ ਉੱਥੇ ਪਈ ਆ ਯਾਰ ਨਹੀਂ ਵੇਚੀ ਆਪਾਂ ਦਾ ਨਾਮ ਇਖਾ ਉਹਦਾ ਕਿਨੇ ਵੇਚਿਆ ਜਿੰਨਾ ਬਾਈ 40 ਲੱਖ ਹਾਂ 40 ਲੱਖ ਮੈਂ ਤਾਂ 3000000 ਮਾਗਲਾ ਮੇਰਾ ਵੀ ਲੱਖ ਆਈ ਬਾਈ ਕੀ 3 ਕੋਟ ਦਾ ਬਾਈ ਕੀ ਹੋਇਆ ਇਹਨਾਂ ਕਲਵੀਰ ਅੱਛਾ ਇਹਨੇ ਹੋਣਾ ਪਹਿਲਾਂ ਵੀ ਵੀਡੀਓ ਗਰੂਪ ਦਾ ਦਾ ਜਨਾਮਾ ਹਾਂ ਗੜ ਗੜ ਪਿੰਡ ਲੈ ਜਾਓ ਹਾਂ ਸਾਰੇ ਕੋਈ ਨਾ ਬੜਾਉਂਦੇ ਹੋ ਬਾਈ ਬਾਈ ਥੋੜੇ ਅਸੀਂ ਕੀ ਕਰੀਏ ਬਾਈ ਪੈਸੇ ਲੈ ਕੇ ਭੱਜ ਗਏ ਕਿੰਨੇ 40 ਲੱਖ ਕਿਤੇ ਸੀਗੇ ਤੁਹਾਡੇ ਸਾਡੇ ਬਾਈ ਵੀ ਦਾ ਲਹੁੰਦਾ ਸੀਗਾ ਹਾਂ 2 ਸਾਲਾਂ ਦਾ ਮਗਰ ਫਿਰਦ ਨੂੰ ਅੱਜ ਫੜਿਆ ਇਹ ਹੈ ਕਿ ਕਿੱਥੋਂ ਕਿੱਥੋਂ ਜਾ ਕੋੜਦਾ ਬਾਈ 20 ਕੋਟ ਕਾਦਾ ਵੀਜ਼ਾ ਲਵਾਇਆ ਸੀਗਾ ਕੈਨੇਡਾ ਦਾ ਤੇ ਵੀਜ਼ਾ ਆਇਆ ਨਹੀਂ ਫਿਰ ਇਹਨੇ ਹਾਂ ਗੱਲ ਕਰਦੇ ਆ ਗੱਲ ਤਾਂ ਛੱਡ ਦੀ ਬਣਾ ਬਣਾ ਵੀਡੀਓ ਬਣਾਉਗੀ ਦੀ ਪਈਆ ਗਿਆ ਬਾਈ ਪਹਿਲਾਂ ਬੰਨੋ ਇਹਨੂੰ ਕਾਹਨਾਂ ਬਾਦੂ ਰਾਮ 90 ਦਾ ਬੰਨੋ ਬੰਨਣਾ ਗੱਡੀ ਘਲਾਰ ਮੈਂ ਪਾ ਕੇ ਤੇ ਤੋ ਹੋਰ ਭਾਈ ਤਾਂ ਹੀ ਇਹ ਤੂੰ ਭੱਜੀ ਹੋਣਾ ਦੋ ਸਾਲ ਕੇ ਭੱਜੀ ਇੰਨਾ ਸਾਨੂੰ ਬੰਨੋ ਇਹਨੂੰ ਕਾਹਨਾਂ ਬੰਨਣਾ ਜੇ ਤੂੰ ਦੀਈ ਉਹ ਕੋਈ ਫਾਇਦਾ ਨਹੀਂ ਛੱਡ ਦੇਣਗੇ ਤਾਂ ਯਾਰ ਪਹਿਲੇ ਨੇ ਹਰਸਣਗੇ ਆ ਗਿਆ ਜੀ ਇਹਨਾਂ ਦੇ ਕੋਲ ਇਹ ਤਾਂ ਹੈ ਸਾਡਾ ਪਿੱਛਾ ਆ ਗਦੀ ਜਾ ਚੱਲ ਰਹੀ ਹੈ ਉਹ ਕਿਧਰੇ ਹੈ ਗੱਡੀ ਤੇ ਬਣਾਓ ਇਹੋ ਆਉਂਦੀ ਜਰਾ ਵਾਸਤੇ ਲੋਕ ਤੇ ਆਜੋ ਯਾਰ ਕਿਹੜੀ ਗੱਡੀ ਦਾਰ ਕੱਢ ਕੇ ਜਿੱਦਾਂ ਉਹ ਮੂਸਕੇ ਚਾਉਂਦਾ ਹੈ ਇਹ ਵੀ ਗਾਈਪਰ ਨਾ ਲਗਾਏ ਭਾਈ ਜੀ 4 ਲੱਖ ਕੈਸ਼ ਦੀ ਤੁਸੀਂ ਨਗਦ ਕੈਸ਼ ਭਾਈ ਹੋਰ ਰੂਪ ਨਹੀਂ ਰੱਖੀ ਲੱਗੇ ਸਾਰੇ ਚੱਕਾ ਆਪਣੇ ਕੋਲੇ ਇਹਦਾ ਵਧਾਉਂਦਾ ਭਾਈ ਰਹੀ ਗਾਲਾ ਗਰੀਬ ਬੰਦਾ ਆ ਜਰਾ ਤੇਰੀਆਂ ਵਗਾ ਕੇ ਆ ਬੱਚੀ ਕਹਿੰਦਾ ਕੰਮ ਮਾਰਦਾ ਜਦੋਂ ਮਾਰ ਕੇ ਲੈ ਗਾ ਹਾਂ ਜੰਟਾ ਥੋੜਾ ਕਿਹੜਾ ਪਿੰਡਾ ਵੀ ਥੋੜਾ ਕਿਹੜਾ ਬੈਠਾ ਸੀ ਜੀ ਹਰੀਨੋ ਪਿੰਡਾ ਪੀਨੋ ਬੰਦੇ ਮੈਨੋ ਕੋੜ ਦਾ ਪੂਰਾ ਹਰੀਨੋ ਪਿੰਡਾ ਹੋਰ ਬੰਦੇ ਵੀ ਹੈਗੇ ਸਾਡੇ ਨਾਲ ਦੇ ਜਿਹੜੇ ਮੇਰੇ ਨਾਲ ਦੇ ਮਰਨਾਈਲਸ ਘਰੋਂ ਦੇਈ ਕੇ ਉਹਨਾਂ ਨੇ 30 ਲੱਖ ਰੁਪਈਆ ਤੇ ਬੰਦੇ ਰੁਪਈਆ ਦੀ ਬੈਠਾ ਹੈ ਅੱਜ ਦਿਨ ਵਿੱਚ ਕਰੋੜ ਰੁਪਈਆ ਪਾ ਦੇਗੇ ਯਾਰ ਮਾਰੀ ਗੱਲ ਨਹੀਂ ਕਰੋੜ ਦਾ ਨਹੀਂ ਹੋਰ ਨਹੀਂ ਕਰਦੇ ਮਾਰੀ ਦੇ ਨਹੀਂ f2% fox lightning fox lightning don't push fact hang on chorop find out ਇਹ ਸਭਾ ਬਾਇਆ ਜਿਹੜਾ ਚੈਰੀ ਲੈ ਕੇ ਭੱਜਿਆ ਸੀ ਉਹ ਨਹੀਂ ਪਤਾ ਪਾਸੇ ਲੈ ਰਿਹਾ ਪਾਸੇ ਇੱਕ ਸਾਨੂੰ ਜਿਹੜੀ ਹੈ ਕਿ ਇਹ ਡੀਸੀਆਰ ਤੋਂ ਜਿਹੜੀ ਹੈਗੀ ਕਾਲ ਆਈ ਸੀ ਫਾਈਨੈਂਸ ਨਾਲ ਦੀ ਲੇਡੀ ਜੀ ਵੀ ਮੇਰੇ ਜਿਹੜਾ ਹੈਗਾ ਘਰ ਵਾਲੇ ਨੂੰ ਰਕੀਤ ਸਿੰਘ ਨੂੰ ਵਿਅਕਤੀਆਂ ਨੇ ਇਹਨਾਂ ਕਡਨੈਪ ਕਰ ਲਿਆ ਜਿਸ ਤੇ ਜਿਹੜਾ ਮੌਕੇ ਤੇ ਪੀਸੀਆਰ ਪਾਰਟੀ ਦੇ ਡਿਊਟੀ ਅਫਸਰ ਜਿਹੜੇ ਮੌਕੇ ਤੇ ਚਲੇ ਗਏ ਸੀਗੇ ਜਿਸ ਤੇ ਜਿਹੜਾ ਹੈਗਾ ਮੌਕੇ ਤੇ ਜਾ ਕੇ ਦੋਨੇ ਪਾਰਟੀਆਂ ਜਿਹੜੀਆਂ ਉੱਥੇ ਮੌਜੂਦ ਸੀ ਜਿਨ੍ਹਾਂ ਨੂੰ ਜਿਹੜਾ ਹੈਗਾ ਥਾਣੇ ਬੁਲਾਇਆ ਗਿਆ ਤੇ ਜੋ ਕੇ ਵੈਰੀਫਾਈ ਕਰਕੇ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਹਮ ਚ ਲਿਆਂਦੀ ਆ। ਹਾ ਕੁਲਵੀਰ ਸਿੰਘ ਹੈ ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ ਪਹਿਲਾਂ ਤੇ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਕੋਈ ਇਹਨਾਂ ਨੇ ਇਮੀਗ੍ਰੇਸ਼ਨ ਵਗੈਰਾ ਦਾ ਇਹ ਤੋਂ ਕੰਮ ਕਰਵਾਇਆ ਸੀ।